ਸ਼੍ਰੋਮਣੀ Akali Dal ਦੇ ਵਿੱਚ ਕਾਫੀ ਘਮਾਸਾਨ ਪੈ ਚੁੱਕਿਆ ਹੈ। ਸ਼੍ਰੋਮਣੀ Akali Dal ਦੇ ਕੁਝ ਅਜਿਹੇ ਲੀਡਰ ਨੇ ਜਿਹੜੇ ਆਮੋ ਸਾਹਮਣੇ ਹੋ ਗਏ ਨੇ ਕਿ ਇਸ ਖੇਤਰੀ ਪਾਰਟੀ ਦਾ ਹੁਣ ਬਟਵਾਰਾ ਹੋ ਜਾਏਗਾ, ਉਹਦੇ ਵਿੱਚੋਂ ਨਵਾਂ ਕੋਈ Akali Dal ਹੋਂਦ ਦੇ ਵਿੱਚ ਆਏਗਾ ਤੇ ਉਹ ਕਿੰਨਾ ਕੁ ਕਾਮਯਾਬ ਹੋਵੇਗਾ, ਉਹਦੇ ਉੱਤੇ ਸਵਾਲ ਨੇ।
ਘਟਨਾ ਵਾਪਰੇ ਤੁਹਾਡੀ ਸਰਕਾਰ 'ਚ ਤੇ ਤੁਹਾਨੂੰ ਬਦਨਾਮ ਕਰਤਾ ਦੂਜਿਆਂ ਨੇ, ਚਲੋ ਮੰਨ ਲਓ ਬਦਨਾਮ ਕਰਤਾ ਹੋ। ਸੁਮੇਧ ਸਿੰਘ ਸੈਣੀ ਜਿਹੜਾ ਸਿੱਖ ਬੱਚਿਆਂ ਦੇ ਕਥਿਤ ਰੂਪ ਦੇ ਵਿੱਚ ਉਹਨਾਂ ਦੇ ਕਤਲਾਂ ਦਾ ਦੋਸ਼ੀ ਮੰਨਿਆ ਜਾਂਦਾ ਹੈ ਕਥਿਤ ਰੂਪ 'ਚ, ਉਹ ਕਿਹਨੇ ਲਾਇਆ ਸੀ ਤੇ ਤੁਹਾਡੀ ਉਹਦੇ 'ਚ ਬਦਨਾਮੀ ਕਰਤੀ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਤੁਸੀਂ ਜੀ ਹੁਣ ਅਸਤੀਫਾ ਦਿਓ। ਜੇ ਚੜ੍ਹਾਈ ਦਾ ਸਾਰਾ ਦਾਰੋਮਦਾਰ ਪ੍ਰਧਾਨ ਦੇ ਸਿਰ ਤੇ ਹੁੰਦਾ ਹੈ ਤੇ ਜੇ ਹਾਰਾਂ ਹੋਣ ਉਹਦੀ ਜ਼ਿੰਮੇਵਾਰੀ ਤਾਂ ਪ੍ਰਧਾਨ ਨੂੰ ਲੈਣੀ ਚਾਹੀਦੀ ਹੈ। ਕਦੇ ਦੇਖਿਆ ਕਿ Akali Dal ਚੋਂ ਅਕਾਲੀ ਬਾਹਰ ਨਿਕਲੇ ਹੋਣ, ਉਹ ਕਹਿਣ ਕਿ ਅਸੀਂ ਤਾਂ Akali Dal ਬਚਾਓ ਫਰੰਟ ਤੇ ਜਾ ਕੇ Akali Dal ਨੂੰ ਬਚਾਉਣ ਆਏ ਹਾਂ। ਅਜੀਬ ਕਿਸਮ ਦੀ ਗੱਲ ਚੱਲਦੀ ਹੈ। ਕਈ ਆਉਂਦੇ ਆ, ਅਸੀਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਾਵ ਤੂੰ ਇੱਕ ਸੀਟ ਲੈ ਆਂਦੀ ਹੈ ਤੇਰੀ ਸੋਚ ਨੇ, ਚੰਗਾ ਹੋਵੇ ਕਿ ਅਗਲੀ ਵਾਰ ਨੂੰ ਇੱਕ ਵੀ ਨਾ ਆਵੇ, ਤੇਰੀ ਸੋਚ ਹੋਰ ਮਜ਼ਬੂਤ ਹੋ ਜੇ।
ਜੀਐਸਟੀ ਕੌਂਸਲ ਦੀ ਮੀਟਿੰਗ ਦੇ ਵਿੱਚ ਕਈ ਤਬਦੀਲੀਆਂ ਦੇ ਉੱਤੇ ਚਰਚਾ ਕੀਤੀ ਗਈ ਜੀ। ਪੈਟਰੋਲ ਡੀਜ਼ਲ ਦੀ ਗੱਲ ਵੀ ਉਹਦੇ ਵਿੱਚ ਕਾਫੀ ਛਿੜੀ ਕਿ ਜੀਐਸਟੀ ਦੇ ਦਾਇਰੇ ਵਿੱਚ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ।
ਉਹਦੇ ਵਿੱਚ ਕੁਝ ਛੋਟਾਂ ਵਗੈਰਾ ਵੱਧ ਕਰਤੀਆਂ ਨੇ, ਜਿਵੇਂ ਇੱਕ ਕਰੋੜ ਤੋਂ ਵੱਧ ਦਾ ਕੇਸ ਹਾਈ ਕੋਰਟ, ਦੋ ਕਰੋੜ ਤੋਂ ਵੱਧ ਸੁਪਰੀਮ ਕੋਰਟ ਤੱਕ ਜਾ ਸਕਦਾ ਹੈ। ਉੱਥੇ ਕਿਹਾ ਕਿ ਅਸੀਂ ਨੇੜੇ ਭਵਿੱਖ ਦੇ ਵਿੱਚ ਪੈਟਰੋਲ ਤੇ ਡੀਜ਼ਲ ਨੂੰ ਵੀ ਜੀਐਸਟੀ ਦੇ ਘੇਰੇ 'ਚ ਲਿਆਵਾਂਗੇ। ਦਿਲਚਸਪ ਗੱਲ ਇਹ ਹੈ, ਬਹੁਤ ਸਾਰੇ ਰਾਜ ਵੱਖਰੇ ਤੌਰ ਤੇ ਆਬਕਾਰੀ ਟੈਕਸ ਹੈ ਜਿਹੜਾ ਉਹ ਲਾਈ ਬੈਠੇ ਨੇ, ਐਕਸਾਈਜ਼ ਡਿਊਟੀ। ਜੇ ਜੀਐਸਟੀ ਦੇ ਘੇਰੇ 'ਚ ਆ ਜਾਵੇ ਤਾਂ ਇਹਦੀ ਕੀਮਤ ਵਿੱਚ ਦਸ ਤੋਂ ਪੰਦਰਾਂ ਰੁਪਏ ਕਟੌਤੀ ਹੋ ਸਕਦੀ ਹੈ, ਜੋ ਲੋਕਾਂ ਨੂੰ ਵੱਡੀ ਰਾਹਤ ਹੋਵੇਗੀ।
ਸਤਿ ਸ਼੍ਰੀ ਅਕਾਲ, ਸਾਡਾ ਖਾਸ ਪ੍ਰੋਗਰਾਮ Khabar Tod ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ ਚਰਚਾ ਕਰਦੇ ਹਾਂ ਤੇ ਖਾਸ ਤੌਰ ਦੇ ਉੱਤੇ ਹਫ਼ਤੇ ਭਰ ਦੀਆਂ ਸਰਗਰਮੀਆਂ ਦੇ ਉੱਤੇ ਝਾਤ ਪਾਈ ਜਾਂਦੀ ਹੈ ਕਿ ਹਫ਼ਤੇ ਦੇ ਦੌਰਾਨ ਕੀ ਕੁਝ ਵਾਪਰ ਗਿਆ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ, ਸਮਾਜ ਦੇ ਵਿੱਚ ਤੇ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਕਿਹੜੀਆਂ ਚਰਚਾਵਾਂ ਛਿੜ ਗਈਆਂ। ਤੇ ਇਸ ਪ੍ਰੋਗਰਾਮ ਦਾ ਹਿੱਸਾ ਬਣਦੇ ਨੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਇਸ ਹਫਤੇ ਦੇ ਦੌਰਾਨ ਕਾਫੀ ਕੁਝ ਵਾਪਰਿਆ। ਨਵੀਂ ਸੰਸਦ ਦੀ ਸ਼ੁਰੂਆਤ ਹੋ ਗਈ, ਨਵੀਂ ਸਰਕਾਰ ਨੇ ਆਪਣਾ ਪਹਿਲਾ ਇਜਲਾਸ ਸ਼ੁਰੂ ਕਰ ਦਿੱਤਾ, ਨਵੇਂ ਚੁਣੇ ਗਏ ਐਮਪੀਜ਼ ਨੇ ਆਪਣਾ ਸਹੁੰ ਚੁੱਕ ਵਾਲਾ ਕੰਮ ਨਿਬੇੜ ਲਿਆ ਤੇ ਪੱਕੇ ਤੌਰ ਦੇ ਉੱਤੇ ਐਮਪੀ ਬਣ ਗਏ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਅਪਡੇਟਸ ਨੇ। ਸਪੀਕਰ ਦੀ ਚੋਣ ਨੂੰ ਲੈ ਕੇ ਵੀ ਰੇੜਕਾ ਬਰਕਰਾਰ ਹੋਇਆ ਤੇ ਕੁੱਲ ਮਿਲਾ ਕੇ ਐਨਡੀਏ ਦਾ ਸਪੀਕਰ ਹੀ ਮੁੜ ਚੁਣ ਲਿਆ ਗਿਆ।
ਦੇਖੋ ਧਰਮਿੰਦਰ ਜੀ, ਅਠਾਰਵੀਂ ਲੋਕ ਸਭਾ ਵਾਸਤੇ ਵੋਟਾਂ ਪਈਆਂ ਸਨ,
ਹੂੰ
ਦਾਅਵੇ ਬੜੇ ਬੜੇ ਹੋ ਰਹੇ ਸੀ। ਹਾਕਮ ਧਿਰ ਕਹਿੰਦੀ ਸੀ ਕਿ ਐਤਕੀਂ ਚਾਰ ਸੌ ਪਾਰ।
ਹੂੰ
ਪਿਛਲੀ ਵਾਰੀ ਤਿੰਨ ਸੌ ਤਿੰਨ ਸੀਟਾਂ ਆਈਆਂ ਉਹਨਾਂ ਦੀਆਂ ਤੇ ਇਸ ਵਾਰ ਉਹ ਦੋ ਸੌ ਚਾਲੀ ਤੇ ਸਿਮਟ ਕੇ ਰਹਿ ਗਏ। ਦੂਜਿਆਂ ਦੀਆਂ ਫੌੜੀਆਂ ਦੇ ਸਹਾਰੇ ਦੇ ਉੱਤੇ, ਖਾਸ ਕਰ ਜਿਹੜੇ ਟੀਡੀਪੀ ਵਾਲੇ, ਤੇਲਗੂ ਦੇਸ਼ਮ ਪਾਰਟੀ ਚੰਦਰਬਾਬੂ ਨਾਇਡੂ ਤੇ ਜਨਤਾ ਦਲ ਯੂਨਾਈਟਿਡ ਨਤੀਸ਼ ਕੁਮਾਰ, ਇਹਨਾਂ ਦੋਨਾਂ ਦੀਆਂ ਤਕਰੀਬਨ ਅਠਾਈ ਸੀਟਾਂ ਨੇ। ਜੇ ਇਹ ਨਾ ਹੋਣ, ਸਰਕਾਰ ਘੱਟ ਗਿਣਤੀ ਵਿੱਚ ਨਾਲੋਂ ਨਾਲ ਆ ਜਾਵੇਗੀ। ਸਹੁੰ ਚੁੱਕ ਸਮਾਗਮ ਹੋ ਗਿਆ। ਪਹਿਲਾਂ ਪ੍ਰੋ ਟਾਈਮ ਸਪੀਕਰ ਚੁਣਿਆ ਗਿਆ, ਜਿਹੜੇ ਸੱਤ ਵਾਰ ਜਿੱਤੇ ਸੀ, ਮਿਸਟਰ ਭਗਤੂ ਹਰੀ ਸਾਹਿਬ। ਉਹਨਾਂ ਤੋਂ ਬਾਅਦ ਸਪੀਕਰ ਦੀ ਚੋਣ ਹੋਈ। ਓਮ ਬਿਰਲਾ ਜਿਹੜੇ ਪਹਿਲਾਂ ਸਪੀਕਰ ਸੀ, ਉਹਨਾਂ ਨੂੰ ਸਪੀਕਰ ਚੁਣ ਲਿਆ ਗਿਆ। ਵਿਰੋਧੀ ਧਿਰ ਕਹਿੰਦੀ ਹੈ ਕਿ ਸਾਨੂੰ ਡਿਪਟੀ ਸਪੀਕਰ ਦਿਓ, ਤੇ ਇਹਦੇ ਵਿੱਚ ਅਜੇ ਜਿਹੜਾ ਸਿਸਟਮ ਹੈ ਸਾਰਾ ਉਹ ਰੇੜਕਾ ਬਰਕਰਾਰ ਹੈ, ਕਿਉਂਕਿ ਪਤਾ ਹੈ ਆਮ ਤੌਰ ਤੇ ਇਹ ਰਵਾਇਤ ਰਹੀ ਹੈ ਹੁਣ ਤੱਕ ਕਿ ਸਪੀਕਰ ਹਾਕਮ ਧਿਰ ਦਾ ਹੁੰਦਾ ਤੇ ਡਿਪਟੀ ਸਪੀਕਰ ਜੇ ਉਹ ਆਪਦੇ ਐਮਪੀ ਦੀ ਗਿਣਤੀ ਪੂਰੀ ਕਰ ਜਾਵੇ ਤਾਂ ਉਹ ਵਿਰੋਧੀ ਧਿਰ ਚੋਂ ਦਿੱਤਾ ਜਾਂਦਾ ਹੈ। ਦਿੰਦੇ ਆ ਨਹੀਂ ਦਿੰਦੇ ਪਤਾ ਨਹੀਂ। ਉਧਰ ਮੋਦੀ ਸਾਹਿਬ ਨੇ ਜਦੋਂ ਸਪੀਕਰ ਨੂੰ ਬਹਾਇਆ, ਉਸ ਤੋਂ ਪਹਿਲਾਂ ਰਾਹੁਲ ਗਾਂਧੀ ਵਿਰੋਧੀ ਧਿਰ ਦੇ ਨੇਤਾ ਚੁਣੇ ਗਏ। ਪਹਿਲੀ ਵਾਰ ਹੈ ਕਿ ਪ੍ਰਧਾਨ ਮੰਤਰੀ ਨੂੰ ਹੱਥ ਮਿਲਾਉਂਦੇ ਦੇਖਿਆ। ਉਹਨਾਂ ਨੂੰ ਉੱਪਰ ਬੁਲਾਇਆ ਵੀ ਗਿਆ ਸਪੀਕਰ ਨੂੰ ਬਹਾਉਣ ਤੋਂ ਪਹਿਲਾਂ। ਨਾਲ ਜਿਹੜੇ ਮੰਤਰੀ ਕਿਰਨ ਰਿਜੀਜੂ ਵੀ ਖੜੇ ਦਿਖਾਈ ਦੇ ਰਹੇ ਸਨ। ਸਹੁੰ ਚੁੱਕ ਸਮਾਗਮ ਆ ਗਿਆ।
ਪੰਜਾਬ ਵਾਲਿਆਂ ਨੇ ਛੱਬੀ ਤਰੀਕ ਨੂੰ ਸਹੁੰ ਚੁੱਕੀ। ਚੰਗੀ ਗੱਲ ਇਹ ਹੋਈ, ਪਹਿਲੀ ਵਾਰ ਸਾਰੇ ਦੇ ਸਾਰੇ ਉਹਨਾਂ ਨੇ ਪੰਜਾਬੀ ਦੇ ਵਿੱਚ, ਮਾਂ ਬੋਲੀ ਦੇ ਵਿੱਚ ਸਹੁੰ ਚੁੱਕੀ, ਬਾਰਾਂ ਦੇ ਬਾਰਾਂ ਨੇ, ਕਿਉਂਕਿ ਤੇਰ੍ਹਵੇਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਬਣੇ ਨੇ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਸਿੰਘ, ਉਹ ਇਸ ਵੇਲੇ ਐਨ ਐਸ ਏ ਦੇ ਅਧੀਨ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਨੇ ਅਸਾਮ 'ਚ। ਉਹਨਾਂ ਨੇ ਕਦੋਂ ਸਹੁੰ ਚੁੱਕਣੀ ਹੈ ਇਹ ਤਾਂ ਕੇਂਦਰੀ ਗ੍ਰਹਿ ਮੰਤਰਾਲਾ ਦੱਸੇ, ਪਰ ਇਹ ਚੀਜ਼ ਸਾਹਮਣੇ ਆ ਗਈ ਹੈ ਕਿ ਬਾਰਾਂ ਦੇ ਬਾਰਾਂ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਨੇ ਪੰਜਾਬੀ ਮਾਂ ਬੋਲੀ ਦਾ ਮਾਣ ਵਧਾਇਆ ਸਾਰਿਆਂ ਨੇ। ਉਹਦੇ ਵਿੱਚੋਂ ਸੱਤ ਕਾਂਗਰਸ ਦੇ ਨੇ, ਇੱਕ ਬੀਬੀ ਹਰਸਿਮਰਤ ਕੌਰ ਹੈ, ਤਿੰਨ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਨੇ। ਸੋ ਇਸ ਕਰਕੇ ਇਹਨਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਸਹੁੰ ਚੁੱਕ ਲਈ ਹੈ। ਉਹਦੇ ਵਿੱਚ ਪ੍ਰਮੁੱਖ ਤੌਰ ਤੇ ਸੁਖਜਿੰਦਰ ਸਿੰਘ ਰੰਧਾਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਇਧਰੋਂ ਆਮ ਆਦਮੀ ਵੱਲੋਂ ਮੀਤ ਹੇਅਰ ਸਾਹਿਬ, ਮਾਲਵਿੰਦਰ ਕੰਗ ਤੇ ਇਹ ਜਿਹੜੇ ਚੱਬੇਵਾਲ ਸਾਹਿਬ ਨੇ, ਰਾਜਕੁਮਾਰ ਚੱਬੇਵਾਲ, ਇਹ ਇਹਨਾਂ ਨੇ ਸਹੁੰ ਚੁੱਕੀ ਹੈ। ਸੋ ਆਜ਼ਾਦ ਉਮੀਦਵਾਰ ਦੋ, ਇੱਕ ਭਾਈ ਅੰਮ੍ਰਿਤਪਾਲ ਸਿੰਘ ਤੇ ਦੂਜੇ ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ, ਇਹ ਵੀ ਨਾਲ ਸ਼ਾਮਲ ਨੇ। ਖਾਲਸਾ ਜੀ ਸਹੁੰ ਚੁੱਕ ਕੇ ਆਏ ਨੇ ਤੇ ਅੰਮ੍ਰਿਤਪਾਲ ਸਿੰਘ ਦਾ ਜਿਵੇਂ ਮੈਂ ਪਹਿਲਾਂ ਕਿਹਾ, ਉਹ ਅਜੇ ਰੇੜਕਾ ਬਰਕਰਾਰ ਹੈ। ਸਰਕਾਰ ਤੇ ਨਿਰਭਰ ਕਰਦਾ ਕਿ ਸਰਕਾਰ ਨੇ ਕਦੋਂ ਤੇ ਕਿਵੇਂ ਸਹੁੰ ਚੁਕਾਉਣੀ ਹੈ। ਇੱਕ ਉਹ ਜੇਲ੍ਹ ਚੋਂ ਜਿੱਤੇ ਨੇ, ਇੱਕ ਜੰਮੂ ਕਸ਼ਮੀਰ ਦੇ ਵਿੱਚ ਮਿਸਟਰ ਰਸ਼ੀਦ, ਉਹ ਵੀ ਜੇਲ੍ਹ ਤੋਂ ਹੀ ਜਿੱਤੇ ਨੇ।
ਜੀ ਢਿੱਲੋਂ ਸਾਹਿਬ, ਵਿਰੋਧੀ ਧਿਰ ਦਾ ਆਗੂ ਚੁਣ ਲਿਆ ਗਿਆ ਹੈ ਰਾਹੁਲ ਗਾਂਧੀ ਨੂੰ। ਕਾਫੀ ਤਰ੍ਹਾਂ ਦੀਆਂ ਚਰਚਾਵਾਂ ਉਦੋਂ ਵੀ ਛਿੜੀਆਂ ਸੀਗੀਆਂ ਤੇ ਰਾਹੁਲ ਗਾਂਧੀ ਨੇ ਆਪਣੀ ਵਾਇਨਾਡ ਵਾਲੀ ਸੀਟ ਵੀ ਛੱਡ ਦਿੱਤੀ ਹੈ, ਜਿਹਦੇ ਉੱਤੇ ਹੁਣ ਮੁੜ ਚੋਣ ਹੋਣੀ ਹੈ ਤੇ ਉੱਥੋਂ ਦੇ ਲੋਕਾਂ ਨੂੰ ਇੱਕ ਭਾਵੁਕ ਪੱਤਰ ਵੀ ਲਿਖਿਆ ਹੈ।
ਦੇਖੋ, ਦੋ ਗੱਲਾਂ ਹੋਈਆਂ ਨੇ ਉੱਥੇ। ਵਾਇਨਾਡ ਨੂੰ ਉਹ ਕਹਿੰਦੇ ਕਿ ਤੁਸੀਂ ਤਾਂ ਪਰਿਵਾਰ ਦੇ ਮੈਂਬਰ ਹੋ, ਸਾਡੇ ਘਰ ਦਾ ਹਿੱਸਾ ਹੋ, ਅਸੀਂ ਤਾਂ ਤੁਹਾਡੇ ਨਾਲ ਬਹੁਤ ਪਿਆਰ ਸਤਿਕਾਰ ਜਤਾਉਣਾ ਚਾਹੁੰਦੇ ਹਾਂ, ਤੇ ਹੈ ਵੀ, ਜਿਹਦੇ ਕਰਕੇ ਉਹਨਾਂ ਨੇ ਇਹ ਵਾਇਨਾਡ ਸੀਟ ਹੈ ਜਿਹੜੀ, ਇਹਨੂੰ ਆਪਣੇ ਤੱਕ ਸੀਮਤ ਰੱਖਿਆ ਹੈ। ਔਰ ਇੱਕ ਭਾਵੁਕ ਪੱਤਰ ਲਿਖਿਆ ਉਹਨਾਂ ਨੂੰ ਕਿ ਤੁਸੀਂ ਸਾਨੂੰ ਬਹੁਤ ਮਾਨ ਸਤਿਕਾਰ ਦਿੱਤਾ, ਅਸੀਂ ਤੁਹਾਡੇ ਇਸ ਮਾਨ ਸਤਿਕਾਰ ਦੇ ਸਦਾ ਰਿਣੀ ਰਹਾਂਗੇ। ਉਹ ਰਾਏਬਰੇਲੀ ਉਹਨਾਂ ਨੇ ਰੱਖ ਲਈ ਯੂਪੀ ਵਾਲੀ, ਤੇ ਕੇਰਲ ਦੇ ਵਿੱਚ ਜੋ ਵਾਇਨਾਡ ਹੈ ਉੱਥੋਂ ਹੁਣ ਪ੍ਰਿਯੰਕਾ ਗਾਂਧੀ ਕਾਂਗਰਸ ਵੱਲੋਂ ਉਮੀਦਵਾਰ ਹੋਣਗੇ। ਜਦੋਂ ਵੀ ਇਹ ਚੋਣ ਹੁੰਦੀ ਹੈ, ਮੈਨੂੰ ਲੱਗਦਾ ਇਹ ਵਾਇਨਾਡ ਤੇ ਪੰਜਾਬ ਦੀਆਂ ਚਾਰ ਉਪ ਚੋਣਾਂ ਹੋ ਸਕਦਾ ਨੇੜੇ ਭਵਿੱਖ 'ਚ ਬਹੁਤ ਜਲਦ ਕਿਸੇ ਵੇਲੇ ਵੀ ਹੋ ਸਕਦੀਆਂ ਨੇ। ਸੋ ਇੱਕ ਰੀਤ ਹੈ, ਜਦੋਂ ਕੋਈ ਬੰਦਾ ਛੱਡ ਜਾਵੇ ਉਹਨੂੰ ਖਾਲੀ ਐਲਾਨ ਦਿੱਤਾ ਜਾਂਦਾ ਹੈ।
ਜੀ। ਤੇ ਢਿੱਲੋਂ ਸਾਹਿਬ, ਹੋਰ ਵੀ ਕਈ ਅਪਡੇਟਸ ਨੇ ਜਿਹੜੀਆਂ ਇਸ ਹਫ਼ਤੇ ਭਰ ਦੇ ਵਿੱਚ ਕਾਫੀ ਚਰਚਾ ਦੇ ਵਿੱਚ ਰਹੀਆਂ। ਇੱਕ ਤਾਂ ਜੀਐਸਟੀ ਕੌਂਸਲ ਦੀ ਮੀਟਿੰਗ ਵੀ ਹੋਈ। ਜੀਐਸਟੀ ਕੌਂਸਲ ਦੀ ਮੀਟਿੰਗ ਦੇ ਵਿੱਚ ਕਈ ਤਬਦੀਲੀਆਂ ਦੇ ਉੱਤੇ ਚਰਚਾ ਕੀਤੀ ਗਈ ਜੀ। ਪੈਟਰੋਲ ਡੀਜ਼ਲ ਦੀ ਗੱਲ ਵੀ ਉਹਦੇ ਵਿੱਚ ਕਾਫੀ ਛਿੜੀ ਕਿ ਜੀਐਸਟੀ ਦੇ ਦਾਇਰੇ ਵਿੱਚ ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ, ਤਾਂ ਕਾਫੀ ਕੁਝ ਖਾਸ ਰਿਹਾ।
ਠੀਕ ਕਹਿ ਰਹੇ ਹੋ ਤੁਸੀਂ, ਉਹਦੇ ਵਿੱਚ ਕੁਝ ਛੋਟਾਂ ਵਗੈਰਾ ਵੱਧ ਕਰਤੀਆਂ ਨੇ, ਜਿਵੇਂ ਇੱਕ ਕਰੋੜ ਤੋਂ ਵੱਧ ਦਾ ਕੇਸ ਹਾਈ ਕੋਰਟ, ਦੋ ਕਰੋੜ ਤੋਂ ਵੱਧ ਸੁਪਰੀਮ ਕੋਰਟ ਤੱਕ ਜਾ ਸਕਦਾ ਹੈ। ਵੀਹ ਹਜ਼ਾਰ ਹੋਲਸੇਲ ਮਹੀਨਾ ਤੋਂ ਘੱਟ ਕਿਰਾਏ ਤੇ ਛੋਟ, ਨੱਬੇ ਦਿਨ ਤੱਕ ਵਿਅਕਤੀ ਆਪਣਾ ਕੰਮ ਵਗੈਰਾ ਕਰੇਗਾ। ਬਾਰਾਂ ਪ੍ਰਤੀਸ਼ਤ ਕਾਟਨ ਬਾਕ ਜਿਹੜੇ ਸਪਿਨਰਜ ਨੇ ਉਹਦੇ ਤੇ ਪਾਣੀ ਛਿੜਕਾਅ ਬਾਰਾਂ ਪਰਸੈਂਟ ਉਹਦੇ ਤੇ ਘਟਾ ਕੇ ਕਰ ਦਿੱਤਾ ਗਿਆ। ਜਿੰਨੇ ਵੀ ਸਕ੍ਰਿੰਪਲ ਜਿਹੜੇ ਹੁੰਦੇ ਨੇ ਫੁਆਰੇ ਜੇ ਕਰਨ ਵਾਲੇ, ਉਹ ਤਰਵੰਜਵੀਂ ਮੀਟਿੰਗ ਸੀ ਇਹ, ਤੇ ਨਾਲ ਇੱਕ ਚੀਜ਼ ਹੋਰ ਚੱਲੀ। ਉੱਥੇ ਕਿਹਾ ਕਿ ਅਸੀਂ ਨੇੜੇ ਭਵਿੱਖ ਦੇ ਵਿੱਚ ਪੈਟਰੋਲ ਤੇ ਡੀਜ਼ਲ ਨੂੰ ਵੀ ਜੀਐਸਟੀ ਦੇ ਘੇਰੇ 'ਚ ਲਿਆਵਾਂਗੇ। ਦਿਲਚਸਪ ਗੱਲ ਇਹ ਹੈ, ਬਹੁਤ ਸਾਰੇ ਰਾਜ ਵੱਖਰੇ ਤੌਰ ਤੇ ਆਬਕਾਰੀ ਟੈਕਸ ਹੈ ਜਿਹੜਾ ਉਹ ਲਾਈ ਬੈਠੇ ਨੇ, ਐਕਸਾਈਜ਼ ਡਿਊਟੀ।
ਹੂੰ
ਉਹ ਰਾਜ ਇਹ ਪਿੱਛੇ ਹਟਣ ਨੂੰ ਤਿਆਰ ਨਹੀਂ, ਦੂਜੇ ਨੂੰ ਕਹਿੰਦੇ ਵੀ ਤੂੰ ਹਟ ਪਿੱਛੇ, ਆਪਣੇ ਵਾਲਾ ਛੱਡਣ ਨੂੰ ਤਿਆਰ ਨਹੀਂ। ਪੰਜਾਬ ਦੇ ਵਿੱਚ ਡੀਜ਼ਲ ਪੈਟਰੋਲ ਦੋ ਵਾਰ ਵਧਿਆ
ਹੂੰ
ਕਿਉਂਕਿ ਉਦੋਂ ਤੋਂ ਐਕਸਾਈਜ਼ ਡਿਊਟੀ ਆਉਂਦੀ ਹੈ। ਜੇ ਜੀਐਸਟੀ ਦੇ ਘੇਰੇ 'ਚ ਆ ਜਾਵੇ ਤਾਂ ਇਹਦੀ ਕੀਮਤ ਵਿੱਚ ਦਸ ਤੋਂ ਪੰਦਰਾਂ ਰੁਪਏ ਕਟੌਤੀ ਹੋ ਸਕਦੀ ਹੈ, ਜੋ ਲੋਕਾਂ ਨੂੰ ਵੱਡੀ ਰਾਹਤ ਹੋਵੇਗੀ। ਜੀਐਸਟੀ ਕੌਂਸਲ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਜਦੋਂ ਲਾਗੂ ਕੀਤਾ, ਇੱਕੋ ਗੱਲ ਕਹੀ ਸੀ, ਇੱਕ ਦੇਸ਼ ਇੱਕ ਟੈਕਸ।
ਹੂੰ
ਫਿਰ ਇੱਕੋ ਘੇਰੇ 'ਚ ਕਿਉਂ ਨਹੀਂ ਲਿਆਂਦਾ ਜਾ ਰਿਹਾ? ਇੱਕੋ ਘੇਰੇ ਦੇ ਵਿੱਚ ਲੈ ਕੇ ਆਉਣਾ ਚਾਹੀਦਾ, ਜਿਹੜਾ ਕਿ ਦੇਸ਼ ਵਾਸੀਆਂ ਵਾਸਤੇ ਹਿੱਤ 'ਚ ਹੋਵੇਗਾ ਔਰ ਸਮੁੱਚੇ ਭਾਰਤ ਦੇ ਵਿੱਚ ਡੀਜ਼ਲ ਪੈਟਰੋਲ ਦੀ ਕੀਮਤ ਇੱਕਸਾਰ ਹੋ ਜਾਵੇਗੀ।
ਹੂੰ
ਜਿਹੜੇ ਹੁਣ ਲੋਕ ਪੰਜਾਬ ਦੇ ਆਸ-ਪਾਸ ਹਰਿਆਣਾ, ਹਿਮਾਚਲ, ਪਹਾੜੀ ਖੇਤਰ, ਉੱਥੇ ਡੀਜ਼ਲ ਪੈਟਰੋਲ ਦੇ ਵਿੱਚ ਸਾਡੇ ਨਾਲੋਂ ਫਰਕ ਹੈ। ਜਿਹੜੇ ਬੰਦੇ ਪਹਾੜ ਵੱਲ ਜਾਂਦੇ ਆ, ਉਹ ਪੰਜ ਚਾਰ ਸੌ ਦਾ ਤੇਲ ਹੀ ਪਵਾਉਂਦੇ ਆ ਤੇ ਬਾਕੀ ਕਹਿੰਦੇ ਆ ਵੀ ਇੱਕ ਪਾਸੇ ਦਾ ਮੁਫਤ ਹੋ ਜਾਂਦਾ। ਜੇ ਅਸੀਂ ਮੰਨ ਲਓ ਕਾਰ ਦੇ ਵਿੱਚ ਕਿਸੇ ਨੇ ਪੰਜਾਹ ਲੀਟਰ ਪਵਾਇਆ, ਉਹਨੂੰ ਤਿੰਨ ਰੁਪਈਏ ਦੀ ਛੋਟ ਮਿਲ ਗਈ, ਡੇਢ ਸੌ ਰੁਪਈਆ ਘਟ ਗਿਆ, ਤੇ ਅਗਲਾ ਕਹਿੰਦਾ ਯਾਰ ਚਲੋ ਯਾਰ ਠੀਕ ਹੈ। ਜਿਹੜੇ ਬੰਦੇ ਸਾਡੇ ਇੱਥੋਂ ਰੋਜ਼ਾਨਾ ਚੰਡੀਗੜ੍ਹ ਜਾਂਦੇ ਨੇ, ਖਾਸ ਕਰ ਮੋਹਾਲੀ ਵਾਲੇ, ਖਰੜ ਵਾਲੇ, ਉਹ ਸਾਰੇ ਚੰਡੀਗੜ੍ਹ ਤੋਂ ਪਵਾਉਣ ਨੂੰ ਤਰਜੀਹ ਦਿੰਦੇ ਨੇ, ਕਿਉਂਕਿ ਉੱਥੇ ਡੀਜ਼ਲ ਪੈਟਰੋਲ ਦੀ ਕੀਮਤ ਪੰਜਾਬ ਦੇ ਮੁਕਾਬਲੇ ਘੱਟ ਹੈ। ਜੀ
ਜੀ, ਤੇ ਸ਼੍ਰੋਮਣੀ Akali Dal ਦੇ ਵਿੱਚ ਕਾਫੀ ਘਮਾਸਾਨ ਪੈ ਚੁੱਕਿਆ ਹੈ। ਸ਼੍ਰੋਮਣੀ Akali Dal ਦੇ ਕੁਝ ਅਜਿਹੇ ਲੀਡਰ ਨੇ ਜਿਹੜੇ ਆਹਮੋ ਸਾਹਮਣੇ ਹੋ ਗਏ ਨੇ। Sukhbir Badal ਦੀ ਪ੍ਰਧਾਨਗੀ ਨੂੰ ਲੈ ਕੇ ਵੀ ਸਵਾਲ ਖੜੇ ਹੋਏ ਨੇ ਤੇ ਇਹ ਜਿਹੜਾ ਕਲੇਸ਼ ਹੈ, ਘਮਾਸਾਨ ਹੈ, ਉਹ ਘਟਣ ਦਾ ਨਾਮ ਨਹੀਂ ਲੈ ਰਿਹਾ, ਸਗੋਂ ਵੱਧ ਰਿਹਾ ਹੈ। ਬਿਆਨ ਲਗਾਤਾਰ ਆ ਜਾਂਦੇ ਨੇ, ਕਦੇ ਉਧਰੋਂ ਦੂਜਾ ਜਿਹੜਾ ਧੜਾ ਹੈ ਜਿਨ੍ਹਾਂ ਨੇ ਵੱਖਰੇ ਸੁਰ ਅਖਤਿਆਰ ਕੀਤੇ ਨੇ ਉਹ ਬਿਆਨ ਦੇ ਦਿੰਦੇ ਨੇ, ਇਧਰੋਂ Sukhbir Badal ਵੀ ਘੱਟ ਨਹੀਂ, ਉਹ ਵੀ ਕੋਈ ਨਾ ਕੋਈ ਬਿਆਨ ਛੱਡ ਦਿੰਦੇ ਨੇ। ਕੁੱਲ ਮਿਲਾ ਕੇ ਸਭ ਦੀਆਂ ਨਜ਼ਰਾਂ ਹੁਣ ਇਸ ਖੇਤਰੀ ਪਾਰਟੀ ਦੇ ਉੱਤੇ ਟਿਕੀਆਂ ਨੇ ਕਿ ਇਸ ਖੇਤਰੀ ਪਾਰਟੀ ਦਾ ਹੁਣ ਬਟਵਾਰਾ ਹੋ ਜਾਏਗਾ, ਉਹਦੇ ਵਿੱਚੋਂ ਨਵਾਂ ਕੋਈ Akali Dal ਹੋਂਦ ਦੇ ਵਿੱਚ ਆਏਗਾ ਤੇ ਉਹ ਕਿੰਨਾ ਕੁ ਕਾਮਯਾਬ ਹੋਵੇਗਾ, ਉਹਦੇ ਉੱਤੇ ਸਵਾਲ ਨੇ।
ਪੁਰਾਣੀ ਕਹਾਵਤ ਹੁੰਦੀ ਸੀ ਕਿ ਅਕਾਲੀ ਜਦੋਂ ਸੱਤਾ 'ਚ ਆ ਜਾਂਦੇ ਆ ਤਾਂ ਆਪਸ ਵਿੱਚ ਹੀ ਲੜ ਪੈਂਦੇ ਆ, ਜੇ ਸੱਤਾ ਤੋਂ ਬਾਹਰ ਹੁੰਦੇ ਆ ਤਾਂ ਕਾਂਗਰਸ ਹੀ ਹੁੰਦੀ ਸੀ ਤੇ ਕਹਿੰਦੇ ਸਾਡੇ ਨਾਲ ਲੜਨਾ ਸ਼ੁਰੂ ਕਰ ਦਿੰਦੇ ਆ।
ਹੂੰ ਹੂੰ ਹੂੰ
Akali Dal ਦੋ ਹਜ਼ਾਰ ਚੌਦਾਂ, ਸਤਾਰਾਂ, ਉੱਨੀ, ਬਾਈ ਤੇ ਹੁਣ ਚੌਵੀ ਲਗਾਤਾਰ ਹਾਰਾਂ ਵੱਲ ਤੁਰਦਾ ਜਾ ਰਿਹਾ ਹੈ। ਜਿਹੜੀਆਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਚੋਣਾਂ ਆਈਆਂ, ਉਦੋਂ Akali Dal ਨੂੰ ਪੰਦਰਾਂ ਕੁ ਸੀਟਾਂ ਮਿਲੀਆਂ। ਇਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ ਕਿ ਸਾਨੂੰ ਤਾਂ ਜੀ ਜਿਹੜੀ ਬੇਅਦਬੀ ਤੇ ਗੋਲੀकांਡ ਵਾਪਰਿਆ ਹੈ ਉਹਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਬਦਨਾਮ ਕਰਤਾ ਦੂਜੀਆਂ ਪਾਰਟੀਆਂ ਨੇ। ਘਟਨਾ ਵਾਪਰੇ ਤੁਹਾਡੀ ਸਰਕਾਰ 'ਚ ਤੇ ਤੁਹਾਨੂੰ ਬਦਨਾਮ ਕਰਤਾ ਦੂਜਿਆਂ ਨੇ। ਚਲੋ ਮੰਨ ਲਓ ਬਦਨਾਮ ਕਰਤਾ ਹੋ। ਸੁਮੇਧ ਸਿੰਘ ਸੈਣੀ ਜਿਹੜਾ ਸਿੱਖ ਬੱਚਿਆਂ ਦੇ ਕਥਿਤ ਰੂਪ ਦੇ ਵਿੱਚ ਉਹਨਾਂ ਦੇ ਕਤਲਾਂ ਦਾ ਦੋਸ਼ੀ ਮੰਨਿਆ ਜਾਂਦਾ ਹੈ ਕਥਿਤ ਰੂਪ 'ਚ, ਉਹ ਕਿਹਨੇ ਲਾਇਆ ਸੀ ਤੇ ਤੁਹਾਡੀ ਉਹਦੇ 'ਚ ਬਦਨਾਮੀ ਕਰਤੀ, ਬਦਖੋਈ ਕਰਤੀ। ਉਹ ਲਾਇਆ ਤਾਂ ਤੁਸੀਂ ਸੀ ਨਾ।
ਸੋ ਲਗਾਤਾਰ Akali Dal ਹਾਸ਼ੀਏ, ਪਹਿਲਾਂ ਪੰਦਰਾਂ ਆਈਆਂ ਸਤਾਰਾਂ ਚ, ਬਾਈ ਚੋਂ ਸਿਰਫ ਤਿੰਨ ਤੇ ਸਿਮਟ ਗਏ। ਆ ਹੁਣ ਲੋਕ ਸਭਾ ਆਈ, ਉੱਨੀ ਦੀ ਲੋਕ ਸਭਾ ਦੇ ਵਿੱਚ ਫਿਰ ਵੀ ਦੋ ਸੀਟਾਂ ਲੈ ਗਏ ਸੀ ਹਸਬੈਂਡ ਵਾਈਫ, ਇਹਦੇ ਉੱਤੇ ਇੱਕ ਆ ਗਈ ਸਿਰਫ। ਉਹ ਜਿਵੇਂ ਆਈ ਆ ਦੁਨੀਆ ਭਰ ਨੂੰ ਪਤਾ ਹੈ। ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਕਿ ਤੁਸੀਂ ਜੀ ਹੁਣ ਅਸਤੀਫਾ ਦਿਓ। ਜੇ ਚੜ੍ਹਾਈ ਦਾ ਸਾਰਾ ਦਾਰੋਮਦਾਰ ਪ੍ਰਧਾਨ ਦੇ ਸਿਰ ਤੇ ਹੁੰਦਾ ਹੈ ਤੇ ਜੇ ਹਾਰਾਂ ਹੋਣ ਉਹਦੀ ਜ਼ਿੰਮੇਵਾਰੀ ਤਾਂ ਪ੍ਰਧਾਨ ਨੂੰ ਲੈਣੀ ਪਈਦੀ ਹੈ। ਇਹਨਾਂ ਨੇ ਜਿਹੜੇ ਧੜਾ ਵੱਖਰਾ ਹੋਇਆ ਹੈ, ਉਹਨਾਂ ਨੇ ਇਹੋ ਕਿਹਾ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਤੁਹਾਡੇ ਤੇ ਭਰੋਸਾ ਨਹੀਂ ਰਿਹਾ, ਤੁਸੀਂ ਪਾਸੇ ਹੋ ਜਾਓ। ਬਾਈ ਦੇ ਵਿੱਚ ਇਹਨਾਂ ਨੇ ਕਮੇਟੀ ਗਠਨ ਕੀਤੀ ਇਕਬਾਲ ਸਿੰਘ ਝੁੰਦਾ ਦੀ ਅਗਵਾਈ 'ਚ। ਕਹਿੰਦੇ ਆ ਕਿ ਉਹਨੇ ਰਿਪੋਰਟ ਦੇ ਵਿੱਚ ਇਹ ਗੱਲ ਕਹੀ ਉਸ ਕਮੇਟੀ ਨੇ ਕਿ ਸਾਰੀ ਲੀਡਰਸ਼ਿਪ ਵਿੱਚ ਤਬਦੀਲੀ ਕਰ ਦਿਓ, ਪਰ ਪ੍ਰਧਾਨ ਜੀ ਨੇ ਤਾਂ ਦਸ ਬਾਰਾਂ ਸਾਲ ਦਾ ਇਕੱਠਾ ਕਰ ਲਿਆ ਕੰਮ।
ਹੂੰ।
ਜਦੋਂ ਤੱਕ ਇਹ ਦੋਵੇਂ ਧਿਰਾਂ ਆਪ ਦੀ ਜ਼ਿੰਮੇਵਾਰੀ ਕਬੂਲ ਨਹੀਂ ਕਰਦੀਆਂ, ਇੱਕ ਧਿਰ ਕੱਲ੍ਹ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਜਾ ਰਹੀ ਹੈ ਲਿਖਤੀ ਪੱਤਰ ਲੈ ਕੇ ਕਿ ਜਿਹੜੀਆਂ ਆਹ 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 ਬੱਜਰ ਗਲਤੀਆਂ ਹੋਈਆਂ ਐ, ਅਸੀਂ ਵੀ ਉਦੋਂ ਨਾਲ ਸੀ, ਅਸੀਂ ਵੀ ਆਪਣੀ ਜ਼ਿੰਮੇਵਾਰੀ ਕਬੂਲਦੇ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਜੋ ਸਾਨੂੰ ਤਨਖਾਹ ਲਾਏਗਾ ਅਸੀਂ ਭੁਗਤਣ ਨੂੰ ਤਿਆਰ ਹਾਂ। ਕਦੇ ਦੇਖਿਆ ਕਿ Akali Dal ਚੋਂ ਅਕਾਲੀ ਬਾਹਰ ਨਿਕਲੇ ਹੋਣ, ਉਹ ਕਹਿਣ ਕਿ ਅਸੀਂ ਤਾਂ Akali Dal ਬਚਾਓ ਫਰੰਟ ਤੇ ਜਾ ਕੇ Akali Dal ਨੂੰ ਬਚਾਉਣ ਆਏ ਹਾਂ? ਅਜੀਬ ਕਿਸਮ ਦੀ ਗੱਲ ਚੱਲਦੀ ਹੈ। ਸੋ ਉਹ ਕਹਿੰਦੇ ਕਈ ਆਉਂਦੇ ਆ, ਅਸੀਂ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਭਾਵ ਤੂੰ ਇੱਕ ਸੀਟ ਲੈ ਆਂਦੀ ਹੈ ਤੇਰੀ ਸੋਚ ਨੇ, ਚੰਗਾ ਹੋਵੇ ਕਿ ਅਗਲੀ ਵਾਰ ਨੂੰ ਇੱਕ ਵੀ ਨਾ ਆਵੇ, ਤੇਰੀ ਸੋਚ ਹੋਰ ਮਜ਼ਬੂਤ ਹੋ ਜੇ। ਜਦੋਂ ਤੱਕ ਅਸਲੀਅਤ ਵਿੱਚ ਇਹ ਨਹੀਂ ਜਾਂਦੇ, ਕੁਝ ਨਹੀਂ ਕਰਦੇ, ਉਦੋਂ ਤੱਕ ਲਗਾਤਾਰਤਾ ਦੇ ਵਿੱਚ Akali Dal ਦੀ ਜੋ ਸਥਿਤੀ ਬਣੀ ਹੈ ਇਹ ਬਣੀ ਰਹਿਣੀ ਹੈ। ਇਹਨਾਂ ਨੂੰ ਇਹਦੀ ਥਾਂ ਤੇ ਬਚਾ ਕੇ ਚੱਲਣ ਦੀ ਜ਼ਰੂਰਤ ਹੈ। ਸੋ ਚੰਗਾ ਹੋਵੇ ਇਹ ਆਪਣੇ ਆਪ ਨੂੰ ਸਮਝ ਲੈਣ ਕਿ ਲੋਕ ਕੀ ਚਾਹੁੰਦੇ ਨੇ।
ਹੂੰ
ਜੇ ਲੋਕ ਭਾਵਨਾਵਾਂ ਦੇ ਮੁਤਾਬਕ ਤੁਸੀਂ ਕੰਮ ਨਾ ਕੀਤਾ ਤੇ ਲੋਕਾਂ ਨੇ ਤੁਹਾਨੂੰ ਐਦੂੰ ਵੀ ਗਾਹਾਂ ਧੱਕ ਦੇਣਾ। ਚੰਗੀ ਗੱਲ ਹੈ ਕਿ ਲੋਕ ਭਾਵਨਾਵਾਂ ਦੀ ਕਦਰ ਕਰੋ।
ਜੀ।
ਜਲੰਧਰ ਜ਼ਿਮਨੀ ਚੋਣ, ਵਿਧਾਨ ਸਭਾ ਦੀ ਇੱਕ ਜਿਹੜੀ ਸੀਟ ਆ ਉਹਦੇ ਉੱਤੇ ਚੋਣ ਹੋਣੀ ਹੈ ਪੱਛਮੀ ਇਲਾਕੇ ਦੀ, ਪਰ ਇਹਨੂੰ ਇਦਾਂ ਦੇਖਿਆ ਜਾ ਰਿਹਾ ਹੈ ਕਿ ਬਹੁਤ ਵੱਡੀ ਚੋਣ ਹੈ। ਸ਼ੀਤਲ ਅੰਗੁਰਾਲ ਤੋਂ ਲੈ ਕੇ ਵੱਡੇ ਲੀਡਰ ਇਹਦੇ ਚੋਣ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਤੇ ਸਾਰੀਆਂ ਧਿਰਾਂ ਦਾ ਜ਼ੋਰ ਲੱਗਿਆ ਹੈ। ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਇਹ ਚਰਚਾ ਛਿੜ ਗਈ ਕਿ ਸੰਦੀਪ ਪਾਠਕ ਦੀ ਅਗਵਾਈ ਦੇ ਵਿੱਚ ਇਹ ਚੋਣ ਲੜੀ ਜਾਊਗੀ, ਪਰ ਬਾਅਦ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਅਗਵਾਈ ਦੀ ਗੱਲ ਆ ਗਈ, ਤਾਂ ਹੁਣ ਕਾਫੀ ਕੁਝ ਪਿਕਚਰ ਕਲੀਅਰ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਮਾਨ ਸਾਹਿਬ ਨੇ ਕੋਠੀ ਦੇ ਵਿੱਚ ਰਿਹਾਇਸ਼ ਕਰ ਲਈ ਹੈ ਜਿਹੜੀ ਕਿਰਾਏ ਦੇ ਉੱਤੇ ਜਲੰਧਰ ਦੇ ਵਿੱਚ ਲਈ ਹੈ, ਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਉਹ ਕਹਿੰਦੇ ਨੇ ਕਿ ਸ਼ੀਤਲ ਅੰਗੁਰਾਲ ਨੇ ਜੋ ਕੀਤਾ ਗਲਤ ਕੀਤਾ, ਅਸੀਂ ਸੇਵਾ ਵਾਸਤੇ ਉਹਨੂੰ ਚੁਣਿਆ ਸੀਗਾ, ਪਰ ਉਹ ਸਵਾਰਥ ਦੇ ਲਈ ਅਜਿਹਾ ਕੁਝ ਕਰ ਗਿਆ ਤਾਂ ਨਹੀਂ ਕਰਨਾ ਚਾਹੀਦਾ ਸੀ, ਤੇ ਅਸੀਂ ਹੁਣ ਇੱਥੇ ਹੀ ਰਿਹਾ ਕਰਾਂਗੇ, ਸਰਕਾਰ ਇੱਥੋਂ ਹੀ ਚੱਲਿਆ ਕਰੇਗੀ।
ਚਲੋ ਜੀ, ਤੁਹਾਨੂੰ ਮੁਬਾਰਕ। ਕੱਲ੍ਹ ਨੂੰ ਚਾਰ ਚੋਣਾਂ ਹੋਰ ਆਉਣੀਆਂ ਨੇ, ਫਿਰ ਚਾਰ ਕੋਠੀਆਂ ਉੱਥੇ ਲੈ ਲਿਓ।
ਹੂੰ ਜੀ।
ਸੋ ਇਹ ਕੋਈ ਗੱਲ ਨਹੀਂ। ਪਹਿਲਾਂ ਇੱਕ ਵਾਰ ਬਾਦਲ ਸਾਹਿਬ ਨੇ ਸ਼ੁਰੂ ਕਰਤਾ ਸੀ ਸੰਗਤ ਦਰਸ਼ਨ, ਅਫਸਰ ਕੋਈ ਕਾਰ ਕੂਰ ਨਹੀਂ ਲੈ ਕੇ ਜਾਣਗੇ, ਏਸੀ ਬੱਸ ਦੇ ਵਿੱਚ ਜਾਇਆ ਕਰਨਗੇ। ਤੇ ਕੀਤਾ ਤਾਂ ਮਾਨ ਸਾਹਿਬ ਨੇ ਨਹੀਂ ਸੀ। ਪੰਜ ਚਾਰ ਕੈਬਨਿਟ ਮੀਟਿੰਗਾਂ ਇਹਨਾਂ ਨੇ ਵੱਖਰੇ ਵੱਖਰੇ ਥਾਂ ਤੇ ਕੀਤੀਆਂ, ਇੱਕ ਮਾਨਸਾ ਕਰ ਲਈ, ਲੁਧਿਆਣੇ ਕੀਤੀ, ਜਲੰਧਰ ਕੀਤੀ ਤੇ ਹੋਰ ਵੀ ਸ਼ਾਇਦ ਕਿਸੇ ਥਾਂ ਤੇ ਕੀਤੀ ਹੋਵੇਗੀ। ਫਰਕ ਕੀ ਪੈਣਾ ਇਹਨਾਂ ਨੂੰ, ਕਿਹੜਾ ਕੋਈ ਚੁੱਭਦਾ ਹੈ? ਫਰਕ ਪੈਂਦਾ ਸਰਕਾਰ ਦੇ ਖਜ਼ਾਨੇ ਤੇ। ਤੁਸੀਂ ਕੈਬਨਿਟ ਮੀਟਿੰਗ ਮਾਨਸਾ ਕਰਦੇ ਹੋ ਤਾਂ ਲਗਭਗ ਦੋ ਸੌ ਕਿਲੋਮੀਟਰ ਤੋਂ ਵੱਧ ਹਰੇਕ ਕਾਰ ਸਫ਼ਰ ਤੈਅ ਕਰਦੀ ਹੈ। ਇਹਦਾ ਮਤਲਬ ਜੇ ਪੰਜਾਹ ਅਧਿਕਾਰੀ ਉੱਥੇ ਗਏ, ਇੱਕ ਕਾਰ ਦੇ ਵਿੱਚ ਆਉਣ ਜਾਣ ਦਾ ਦੋ ਹਜ਼ਾਰ ਦਾ ਤੇਲ ਵੀ ਪੈ ਗਿਆ, ਫੁੱਕ ਗਿਆ, ਤਾਂ ਪੰਜਾਹ ਨੇ ਲੱਖਾਂ 'ਚ ਗਿਆ ਕੰਮ। ਮੰਤਰੀ ਸਾਰੇ ਜਾਣਗੇ, ਮੁੱਖ ਮੰਤਰੀ ਸਾਹਿਬ ਦਾ ਜਿਹੜਾ ਵੱਡੀਆਂ ਗੱਡੀਆਂ ਦਾ ਕਾਫਲਾ ਉਹ ਵੀ ਜਾਏਗਾ, ਭਾਵੇਂ ਉਹ ਆਪ ਚੌਪਰ ਤੇ ਚੱਲ ਜਾਣ। ਚਾਹੀਦਾ ਇਹ ਹੈ ਤੁਸੀਂ ਪੰਜਾਬ ਦੀ ਆਰਥਿਕ ਸਥਿਤੀ ਨੂੰ ਸਮਝੋ। ਆਰਥਿਕਤਾ ਵਧਾਉਣੀ ਹੈ, ਆਮਦਨ ਵਧਾਉਣੀ ਹੈ, ਤੁਸੀਂ ਆਮਦਨ ਵਧਾਉਣ ਦੀ ਥਾਂ ਤੇ ਲਗਾਤਾਰਤਾ ਦੇ ਵਿੱਚ ਆਮਦਨ ਘਟਾਉਣ ਵਾਲੇ ਪਾਸੇ ਤੁਰ ਪਏ ਹੋ। ਸੋ ਜਦੋਂ ਤੱਕ ਖਜ਼ਾਨੇ ਦੇ ਵਿੱਚ ਜਿਹੜੇ ਵੱਡੇ ਮੰਗੂਰੇ ਪਏ ਹੋਏ ਨੇ, ਇੱਕ ਤਾਂ ਉਹ ਬੰਦ ਨਹੀਂ ਹੁੰਦੇ, ਇੱਕ ਤੁਸੀਂ ਆਪਣੇ ਖਰਚੇ ਨਹੀਂ ਘਟਾਉਂਦੇ,
ਹੂੰ ਜੀ,
ਔਰ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਜਿਉਂ ਦੀ ਤਿਉਂ ਹੈ ਤੇ ਖਰਚਾ ਦਸ ਹਜ਼ਾਰ ਕਰੋੜ ਦੇ ਲਗਭਗ ਸਰਕਾਰੀ ਖਜ਼ਾਨੇ 'ਚੋਂ ਜਾਂਦਾ ਹੈ।
ਹੂੰ ਜੀ,
ਪਰ ਹੋ ਕੀ ਰਿਹਾ?
ਜੀ।
ਅਫਸਰਾਂ ਦੇ ਤਾਰੇ ਮੋਢਿਆਂ ਤੇ ਵੱਧ ਰਹੇ ਨੇ, ਉਦੋਂ ਤਿੱਗਣੀ ਤੇਜ਼ੀ ਦੇ ਨਾਲ ਅਪਰਾਧ ਵੱਧ ਰਿਹਾ ਹੈ। ਇੱਥੋਂ ਤੱਕ ਕਿ ਹੁਣ ਤਾਂ ਪੁਲਿਸ ਦੇ ਹਮਲੇ ਵੀ ਹੋਣ ਲੱਗ ਗਏ।
ਜੀ ਬਿਲਕੁਲ ਜੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਸਰਕਾਰ ਨੂੰ ਸੋਚਣੀਆਂ ਚਾਹੀਦੀਆਂ ਨੇ। ਪਾਠਕ ਕੌਣ ਹੁੰਦਾ ਹੈ? ਇੱਥੇ ਅਸੀਂ ਠੀਕ ਕਹਿੰਦੇ ਹਾਂ, ਸਾਡੇ ਮੁੱਖ ਮੰਤਰੀ ਭਗਵੰਤ ਮਾਨ, ਤੁਹਾਡੇ ਪਾਠਕ ਸ਼ਾਟਕ ਨਾਲ ਨਹੀਂ ਇਹ ਪੰਜਾਬ ਦੇ ਵਿੱਚ ਸਰਕਾਰ ਆਈ। ਜਿੱਦਣ ਇਹ ਆਇਆ ਕਿ ਭਗਵੰਤ ਮਾਨ ਮੁੱਖ ਮੰਤਰੀ ਹੋਵੇਗਾ, ਉਦਣ ਪਾਸਾ ਬਦਲਿਆ। ਠੀਕ ਹੈ, ਉਹ ਪ੍ਰਧਾਨ ਨੇ ਤੇ ਭਗਵੰਤ ਮਾਨ ਨੂੰ ਕਮਾਂਡ ਆਪਣੀ ਦੇ ਵਿੱਚ ਹੀ ਚੱਲਣਾ ਚਾਹੀਦਾ। ਉਹ ਤਾਂ ਜ਼ੀਰੋ ਆਏ ਨੇ, ਤੁਸੀਂ ਤਾਂ ਫਿਰ ਵੀ ਤਿੰਨ ਆ ਗਏ ਹੋ।
ਹੂੰ ਜੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਕਾਫੀ ਧਿਆਨ ਮੰਗਦੀਆਂ ਨੇ।
ਜੀ ਤੇ ਢਿੱਲੋਂ ਸਾਹਿਬ, ਅਰਵਿੰਦ ਕੇਜਰੀਵਾਲ ਦੀਆਂ ਮੁਸ਼ਕਲਾਂ ਵਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੁਬਾਰਾ ਫਿਰ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਪਹਿਲਾਂ ਈਡੀ ਤੇ ਫਿਰ ਸੀਬੀਆਈ। ਹੁਣ ਚੰਗੀ ਤਰ੍ਹਾਂ ਉਹਨਾਂ ਤੋਂ ਸਵਾਲ ਜਵਾਬ ਵੀ ਕੀਤੇ ਜਾ ਰਹੇ ਨੇ। ਤੇ ਦੂਜੇ ਪਾਸੇ ਅਜਿਹੇ ਹੀ ਇੱਕ ਮਾਮਲੇ ਦੇ ਵਿੱਚ ਸੀਐਮ ਸਾਹਿਬ ਇੱਕ ਹੋਰ ਫਸ ਗਏ ਸੀਗੇ, ਹੇਮੰਤ ਸੋਰੇਨ, ਉਹਨਾਂ ਨੂੰ ਜ਼ਮਾਨਤ ਮਿਲ ਗਈ ਹੈ। ਦੋਵੇਂ ਸੀਐਮ ਨੇ, ਇੱਕ ਦਿੱਲੀ ਦਾ, ਇੱਕ ਝਾਰਖੰਡ ਦਾ, ਪਰ ਇੱਕ ਨੂੰ ਰਾਹਤ ਮਿਲ ਗਈ ਤੇ ਇੱਕ ਦੀਆਂ ਮੁਸ਼ਕਲਾਂ ਵਧ ਰਹੀਆਂ ਨੇ।
ਦੇਖੋ, ਤਿੰਨ ਦਿਨਾਂ ਉਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਈਡੀ ਦੀ ਹਿਰਾਸਤ ਵਿੱਚ ਭੇਜਿਆ ਗਿਆ ਸੀ, ਭਾਵੇਂ ਦੁਬਾਰਾ ਉਹਨਾਂ ਨੂੰ ਕੱਲ੍ਹ ਨਿਆਂਇਕ ਹਿਰਾਸਤ ਵਿੱਚ ਭੇਜਤਾ। ਇਹ ਤਿੰਨ ਦਿਨਾਂ ਦੇ ਵਿੱਚ ਸੀਬੀਆਈ ਨੇ ਉਹਨਾਂ ਤੋਂ ਕਹਿੰਦੇ ਆ ਕਿ ਕਾਫੀ ਪੁੱਛਗਿੱਛ ਕੀਤੀ ਹੈ, ਕਾਫੀ ਸਵਾਲਾਂ ਦਾ ਪਰਦਾ ਹਟਾਉਣ ਦੀ ਗੱਲ ਕੀਤੀ ਹੈ।
ਹੂੰ
ਹਟਿਆ ਜਾਂ ਨਹੀਂ ਹਟਿਆ ਸਾਨੂੰ ਨਹੀਂ ਪਤਾ, ਸੀਬੀਆਈ ਜਾਣਦੀ ਹੈ। ਪਰ ਹਾਲ ਦੀ ਘੜੀ ਅਰਵਿੰਦ ਕੇਜਰੀਵਾਲ, ਤੁਸੀਂ ਹੈਰਾਨੀ ਦੇਖੋ, ਸੀਟਾਂ ਤਾਂ ਸਾਰੇ ਭਾਰਤ ਚੋਂ ਬਾਈਆਂ ਚੋਂ ਆਈਆਂ ਤਿੰਨ, ਕਹਿੰਦਾ ਮੈਂ ਨਹੀਂ ਮੁੱਖ ਮੰਤਰੀ ਉਹਦਾ ਪ੍ਰਧਾਨ ਮੰਤਰੀ ਦਾ ਉਮੀਦਵਾਰ। ਆਮ ਲੋਕ ਕਹਿੰਦੇ ਆ ਕਿਆ ਪਿੱਦੀ ਤੇ ਕਿਆ ਪਿੱਦੀ ਕਾ ਸ਼ੋਰਬਾ।
ਹੂੰ
ਇਹ ਜਿਹੜੇ ਅਰਵਿੰਦ ਕੇਜਰੀਵਾਲ ਸਾਹਿਬ ਨੇ, ਜੇ ਤੁਸੀਂ ਨੇੜੇ ਤੇੜੇ ਜਾਓ, ਜਿਹੜੇ ਬੰਦੇ ਕੋਲੇ ਸਭ ਤੋਂ ਵੱਧ ਸੀਟਾਂ ਵਿਰੋਧੀ ਧਿਰ ਦੇ ਵਿੱਚ, ਉਹਨੇ ਕਿੰਨੇ ਦਿਨ ਲਾਤੇ ਫੈਸਲਾ ਕਰਨ ਨੂੰ ਕਿ ਮੈਂ ਵਿਰੋਧੀ ਧਿਰ ਦਾ ਨੇਤਾ ਬਣਨਾ ਕਿ ਨਹੀਂ ਬਣਨਾ।
ਹੂੰ
ਹੁਣ ਤਾਂ ਤੁਹਾਡਾ ਇਹੀ ਕਹਿ ਸਕਦੇ ਆ ਕਿ ਚੰਡੀਗੜ੍ਹ ਤੋਂ ਤੁਹਾਡਾ, ਜਿਵੇਂ ਉਹ ਕਹਿੰਦੇ ਆ ਰਲ ਮਿਲ ਕੇ ਇਕਵੰਜਾ, ਮਨੀਸ਼ ਤਿਵਾੜੀ ਦੀ ਜਿੱਤ ਵਿੱਚ ਥੋੜਾ ਥੋੜਾ ਜਿਹਾ ਹਿੱਸਾ ਹੈ ਰਲ ਮਿਲ ਕੇ ਇਕਵੰਜਾ ਵਾਲਾ, ਤੇ ਬਾਕੀ ਤਾਂ ਤੁਹਾਨੂੰ ਕਿਤੇ ਕੁਝ ਨਹੀਂ ਮਿਲਿਆ। ਆ ਜਿਹੜੇ ਦਿੱਲੀ ਵਾਲੇ ਚੌਧਰ ਕਰਨ ਲਾਏ ਨੇ, ਇਹ ਦਿੱਲੀ ਦੇ ਨਾਲ ਨਹੀਂ ਬਣੇ ਰਾਜ ਸਭਾ ਦੇ ਮੈਂਬਰ, ਇਹ ਪੰਜਾਬ ਕਰਕੇ ਬਣੇ ਨੇ।
ਹੂੰ
ਸੋ ਅਰਵਿੰਦ ਕੇਜਰੀਵਾਲ ਨੂੰ ਜ਼ਮੀਨ ਦੇਖਣੀ ਚਾਹੀਦੀ ਹੈ ਕਿੱਥੇ ਜੇ ਖੜੀ ਹੈ। ਉਹ ਕਹਿੰਦੇ ਆ ਨਾ ਕਿ ਜੇ ਬਾਹਲਾ ਉੱਪਰ ਨੂੰ ਮੂੰਹ ਚੱਕਾਂਗੇ ਤੇ ਥੁੱਕ ਜਿਹੜਾ ਹੈਗਾ ਆਪਣੇ ਚਿਹਰੇ ਤੇ ਹੀ ਪੈਂਦਾ ਹੈ।
ਹੂੰ ਹੂੰ
ਸੋ ਜ਼ਮੀਨੀ ਹਕੀਕਤ ਨੂੰ ਦੇਖਦਿਆਂ ਅੱਗੇ ਵਧਣਾ ਚਾਹੀਦਾ।
ਜੀ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਵੱਖ-ਵੱਖ ਮੁੱਦਿਆਂ ਦੇ ਉੱਤੇ ਆਪਣਾ ਪ੍ਰਤੀਕਰਮ ਦਿੱਤਾ, ਤੁਹਾਡਾ ਬਹੁਤ-ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਧੰਨਵਾਦ ਸਾਡੇ ਦਰਸ਼ਕਾਂ ਦਾ ਜਿਹੜੇ ਇਸ ਪ੍ਰੋਗਰਾਮ ਨੂੰ ਦੇਖਦੇ ਨੇ ਤੇ ਹਫ਼ਤਾ ਭਰ ਦੀਆਂ ਸਰਗਰਮੀਆਂ ਲੈ ਕੇ ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।